ਹਾਂਜੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਜਦੋਂ ਵੀ ਭਗਤ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਜਾਂਦਾ ਵਾ, ਇੱਕ ਬੇਲੋੜਾ ਵਿਵਾਦ ਉੱਠਦਾ ਵਾ ਵੀ ਭਗਤ ਰਵਿਦਾਸ ਜੀ ਨੂੰ ਭਗਤ ਕਹੀਏ ਜਾਂ ਗੁਰੂ ਕਹੀਏ। ਇੱਕ ਧਿਰ ਅੜਦੀ ਆ ਭਗਤ ਕਹੀਏ, ਜਿਨ੍ਹਾਂ ਦੇ ਵਿੱਚੋਂ ਮੈਂ ਵੀ ਆ, ਕਿਉਂਕਿ ਮੈਂ ਆਪਦੇ ਕੋਲੋਂ ਗੱਲ ਨਹੀਂ ਕਰ ਰਿਹਾ, ਜੋ ਬਾਣੀ ਦੇ ਵਿੱਚ ਲਿਖਿਆ ਭਗਤ, ਬਾਣੀ ਭਗਤ ਰਵਿਦਾਸ ਜੀ ਕੀ, ਅਸੀਂ ਤੇ ਪੜ੍ਹ ਕੇ ਗੱਲ ਕਰ ਰਹੇ ਹਾਂ। ਨੰਬਰ 2 ਤੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਵੀ ਇਹੀ ਆਗਿਆ ਵਾ ਕਿ ਤੁਸੀਂ ਭਗਤ ਕਹਿਣਾ। ਹੁਣ ਮੈਂ ਬੇਨਤੀ ਕਰਾਂ ਵੀ ਵੇਖੋ, ਇੱਕ ਧਿਰ ਕਹਿੰਦੀ ਆ ਵੀ ਭਗਤ ਕਹੋ ਤੇ ਇੱਕ ਧਿਰ ਕਹਿੰਦੀ ਗੁਰੂ ਕਹੋ। ਮੈਂ ਬੇਨਤੀ ਕਰਾਂ ਵੀ ਜਿਹੜੇ ਅਸੀਂ ਭਗਤ ਕਹਿੰਦੇ ਆ, ਅਸੀਂ ਕਦੀ ਕਿਸੇ ਨੂੰ ਵੀ ਜ਼ਬਰਦਸਤੀ ਇਹ ਗੱਲ ਥੋਪੀ ਨਹੀਂ ਗੀ ਆਪਣੀ ਵੀ ਤੁਸੀਂ ਭਗਤ ਕਹੋ। ਅਸੀਂ ਕਹਿੰਦੇ ਭਾਈ ਕੋਈ ਗੁਰੂ ਕਹਿ ਰਿਹਾ ਸਤਿਕਾਰ ਨਾਲ, ਕੋਈ ਕਿਸੇ ਦੇ ਮਨ ਦੇ ਵਿੱਚ ਸਤਿਕਾਰ ਆ, ਕੋਈ ਆਪਣੇ ਮਨ ਦੇ ਵਿੱਚ ਸਤਿਕਾਰ ਰੱਖ ਕੇ ਤੇ ਉਹਨਾਂ ਨੂੰ ਗੁਰੂ ਕਹਿ ਰਿਹਾ, ਮਹਾਂਪੁਰਸ਼ ਕਹਿ ਰਿਹਾ, ਬਾਬਾ ਜੀ ਕਹਿ ਰਿਹਾ, ਪਿਤਾ ਜੀ ਕਹਿ ਰਿਹਾ, ਉਹ ਕਹਿਣ, ਉਹਨਾਂ ਨੇ ਮਨ ਦੇ ਵਿੱਚ ਸਤਿਕਾਰ ਆ। ਅਸੀਂ ਕਦੀ ਨਹੀਂ ਕਿਸੇ ਨੂੰ ਇਹ ਗੱਲ ਕਹੀ ਵੀ ਨਹੀਂ ਨਹੀਂ ਤੁਹਾਨੂੰ ਭਗਤ ਹੀ ਕਹਿਣਾ ਪਊਗਾ। ਪਰ ਦੂਜੀ ਧਿਰ ਅੜਦੀ ਆ, ਉਹ ਕੀ ਕਹਿੰਦੀ ਹੈ ਵੀ ਤੁਸੀਂ ਗੁਰੂ ਕਹੋ। ਮੈਂ ਬੇਨਤੀ ਕਰਾਂ ਵੀ ਜਿਹੜੀ ਇਹ ਧੱਕੇਸ਼ਾਹੀ ਕਰਨੀ ਨਾ, ਇਹ ਔਰੰਗਜ਼ੇਬੀ ਰਾਜ ਆ। ਹੁਣ ਤੁਸੀਂ ਆਖੋਗੇ ਔਰੰਗਜ਼ੇਬੀ ਰਾਜ ਕਿਵੇਂ? ਜਿਵੇਂ ਔਰੰਗਜ਼ੇਬ ਕਹਿੰਦਾ ਸੀ ਵੀ ਐਦਾਂ ਕਰੋ, ਐਦਾਂ ਕਰੋ, ਨਹੀਂ ਤੇ ਅਸੀਂ ਐਂ ਕਰਾਂਗੇ, ਇਹ ਉਹ ਗੱਲ ਆ। ਭਗਤ ਕਹੋ, ਨਹੀਂ ਤੇ ਅਸੀਂ ਤੁਹਾਡੀਆਂ ਪੱਗਾਂ ਲਾਹਵਾਂਗੇ। ਉੱਥੇ ਸਾਡੇ ਬੜੇ ਪ੍ਰਚਾਰਕਾਂ ਦੀਆਂ ਆਏ ਸਾਲ ਪੱਗਾਂ ਲੱਥਦੀਆਂ ਵੀ ਆ। ਸਾਡੇ ਪ੍ਰਚਾਰਕਾਂ ਦੀ ਵੀ ਮੈਂ ਗਲਤੀ ਮੰਨਦਾ ਵਾਂ ਇੱਥੇ, ਗੱਲ ਜੇ ਕਲੀਅਰ ਕਰਾਂ ਮੈਂ, ਸਾਡੇ ਪ੍ਰਚਾਰਕਾਂ ਦੀ ਵੀ ਗਲਤੀ ਆ। ਪ੍ਰਚਾਰਕਾਂ ਦੀ ਗਲਤੀ ਕਿਵੇਂ? ਇਹਨਾਂ ਨੂੰ ਲਿਫਾਫਾ ਦਿਖ ਜਾਂਦਾ ਵੀ ਲਿਫਾਫਾ ਮਿਲਣਾ ਸਾਨੂੰ, ਇਹਨਾਂ ਨੂੰ ਲਿਫਾਫਾ ਦਿਖਦਾ ਵਾ। ਉਹ ਕਹਿੰਦੇ ਵੀ ਤੁਸੀਂ ਸਾਡੇ ਰਵਿਦਾਸ ਜੀ ਮਹਾਰਾਜ ਦਾ ਇਦਾਂ ਆ ਕੇ ਸਮਾਗਮ ਕਰੋਗੇ, ਇਹ ਆਂਹਦੇ ਚੱਲ ਜਾਂਦੇ ਆ। ਮੰਦਰ ਹੋਵੇ, ਗੁਰਦੁਆਰਾ ਸਾਹਿਬ ਹੋਵੇ, ਸਾਡੇ ਪ੍ਰਚਾਰਕ ਉੱਥੇ ਚਲੇ ਜਾਂਦੇ ਆ ਸਮਾਗਮ ਕਰਨ। ਹੁਣ ਉਹਨਾਂ ਵੱਲੋਂ ਸੁਭਾਵਿਕ ਜਿਹੀ ਗੱਲ ਆ, ਜੇ ਰਵਿਦਾਸੀਆ ਭਾਈਚਾਰਾ ਪ੍ਰਚਾਰਕਾਂ ਨੂੰ ਸੱਦੂਗਾ, ਉਹ ਭਗਤ ਰਵਿਦਾਸ ਨਹੀਂ ਸੁਣੂਗਾ, ਉਹ ਗੁਰੂ ਰਵਿਦਾਸ ਸੁਣੂਗਾ ਇਹਨਾਂ ਦੇ ਮੂੰਹੋਂ। ਹੁਣ ਸਾਡੇ ਪ੍ਰਚਾਰਕ ਇਹ ਸੋਚ ਕੇ ਚੱਲ ਜਾਂਦੇ, ਚਲੋ ਲਿਫਾਫਾ ਮੋਟਾ ਮਿਲਣ ਡਿਆ, ਆਪਾਂ ਚੱਲ ਜਾਂਦੇ ਆ। ਹੁਣ ਇਹਨਾਂ ਦੇ ਮੂੰਹੋਂ ਹਰ ਵਾਰੀ ਮੰਨ ਲਓ ਇੱਕ ਪ੍ਰਚਾਰਕ ਅੱਜ ਦਾੜ੍ਹਾ ਚਿੱਟਾ ਹੋ ਗਿਆ ਉਹਦਾ, ਉਹ ਲਿਫਾਫਾ ਵੇਖ ਕੇ ਚੱਲ ਗਿਆ। ਉਹ ਸ਼ੁਰੂ ਤੋਂ ਪੜ੍ਹਦਾ ਸੁਣਦਾ ਆਇਆ ਭਗਤ ਰਵਿਦਾਸ ਜੀ, ਬਾਣੀ ਵੀ ਉਹਨੇ ਪੜ੍ਹੀ, ਉਹ ਬਾਣੀ ਦੇ ਵਿੱਚੋਂ ਪੜ੍ਹਦਾ ਆਇਆ ਬਾਣੀ ਭਗਤ ਰਵਿਦਾਸ ਜੀ ਕੀ। ਹੁਣ ਉਹਦੇ ਸਾਹਮਣੇ ਇੱਕ ਦਿਨ ਇੱਕ ਐਸਾ ਚੈਲੰਜ ਆ ਜਾਂਦਾ ਵਾ, ਇੱਕ ਚੁਣੌਤੀ ਆ ਜਾਂਦੀ ਹੈ ਵੀ ਜਿੱਦਣ ਉਹਨੂੰ ਇਹ ਆਪਣੀ ਜ਼ਬਾਨ ਤੇ ਜਿਹੜੀ ਉਹ ਗੱਲ ਚੜ੍ਹੀ ਆ ਭਗਤ ਰਵਿਦਾਸ, ਉਹਨੂੰ ਸ਼੍ਰੀ ਗੁਰੂ ਰਵਿਦਾਸ ਕਹਿਣਾ ਪੈਂਦਾ ਵਾ। ਉਹ ਇੱਕ ਘੰਟਾ ਦੀਵਾਨ ਲਾ ਰਿਹਾ ਨਾ, ਮੰਨ ਲਓ ਘੰਟਾ ਦੀਵਾਨ ਲਾਊਗਾ, ਘੰਟਾ ਦੀਵਾਨ ਲਾਉਣ ਦੇ ਦੌਰਾਨ ਉਹ ਬਾਣੀ ਸ਼੍ਰੀ ਗੁਰੂ ਰਵਿਦਾਸ ਜੀ ਕੀ ਐ, ਸ਼੍ਰੀ ਗੁਰੂ ਰਵਿਦਾਸ ਜੀ ਐ ਕਹਿ ਕੇ ਗਏ, ਉਹਦੇ ਮੂੰਹੋਂ ਇੱਕ ਵਾਰੀ ਭਗਤ ਨਿਕਲ ਜਾਣਾ। ਉਹਦਾ ਕਾਰਨ ਕਿਉਂਕਿ ਉਹਦੇ ਮੂੰਹੋਂ ਭਗਤ ਚੜ੍ਹਿਆ ਵਾ।
ਮੈਂ ਉਦਾਹਰਨ ਦਿੱਤੀ ਇੱਕ ਵਾਰੀ, ਮੰਨ ਲਓ ਇੱਕ ਪੁੱਤਰ ਹੋਵੇ ਨਾ, ਇੱਕ ਪੁੱਤ ਨੂੰ ਚੈਲੰਜ ਦੇ ਦਿੱਤਾ ਜਾਵੇ ਵੀ ਤੂੰ ਆਪਣੇ ਪਿਓ ਨੂੰ ਡੈਡੀ ਡੈਡੀ ਕਹਿੰਦਾ ਵਾ, ਇੱਕ ਦਿਨ ਤੂੰ ਆਪਣੇ ਪਿਓ ਨੂੰ ਪਾਪਾ ਪਾਪਾ ਕਹਿ। ਹੁਣ ਉਹ ਸਾਰਾ ਦਿਨ ਮੰਨ ਲਓ ਉਹਦੇ ਕੋਲ ਇੱਕ ਚੈਲੰਜ ਆ ਵੀ ਅੱਜ ਦਾ ਦਿਨ ਮੈਂ ਇੱਕ ਪਾਪਾ ਪਾਪਾ ਕਹਿਣਾ ਵਾ, ਪਾਪਾ ਪਾਪਾ ਕਹੀ ਜਾਵੇ ਸਾਰਾ ਦਿਨ, ਕਹਿੰਦਿਆਂ ਕਹਿੰਦਿਆਂ ਉਹਦੇ ਮੂੰਹੋਂ ਇੱਕ ਅੱਧੀ ਵਾਰੀ ਜ਼ਰੂਰ ਡੈਡੀ ਨਿਕਲ ਜਾਣਾ ਵਾ। ਕਿਉਂ? ਕਿਉਂਕਿ ਉਹਦੇ ਉਹ ਗੱਲ ਮੂੰਹ ਚੜੀ ਆ ਡੈਡੀ। ਹੁਣ ਪ੍ਰਚਾਰਕਾਂ ਦੇ ਮੂੰਹ ਚੜਿਆ ਭਗਤ, ਇਹਨਾਂ ਦੇ ਮੂੰਹੋਂ ਭਗਤ ਨਿਕਲ ਜਾਂਦਾ ਵਾ, ਫਿਰ ਸਾਡੇ ਪ੍ਰਚਾਰਕਾਂ ਦੀਆਂ ਪੱਗਾਂ ਲੱਥਦੀਆਂ ਵਾ। ਮੈਂ ਪ੍ਰਚਾਰਕਾਂ ਨੂੰ ਵੀ ਬੇਨਤੀ ਕਰੂੰਗਾ ਵੀ ਜੇ ਜਾਣਾ ਵਾ ਤੇ ਦੋਗਲੇ ਬਣ ਕੇ ਨਾ ਜਾਓ, ਸਟੈਂਡ ਰੱਖੋ ਆਪਣਾ। ਸਾਨੂੰ ਕਈ ਰਵਿਦਾਸੀਆ ਭਾਈਚਾਰੇ ਦੇ ਬੰਦੇ ਫੋਨ ਲਾਉਂਦੇ, ਤੁਰ ਸਾਹਿਬ ਕਥਾ ਕਰਨ ਆਓਗੇ? ਅਸੀਂ ਕਹਿੰਦੇ ਜ਼ਰੂਰ ਮਹਾਰਾਜ ਆਵਾਂਗੇ, ਇੱਥੇ ਰਵਿਦਾਸ ਜੀ ਦੀ ਕਥਾ ਕਰਨੀ ਹੈ। ਅਸੀਂ ਕਹਿੰਦੇ ਨੇ ਆਵਾਂਗੇ ਕਥਾ ਕਰਨ, ਪਰ ਅਸੀਂ ਭਗਤ ਕਹਿਣਾ ਜੇ। ਤੇ ਜੇ ਤੁਹਾਡਾ ਕੋਈ ਬੰਦਾ ਉੱਠ ਕੇ ਸਾਡਾ ਵਿਰੋਧ ਕਰੇ ਵੀ ਤੁਸੀਂ ਗੁਰੂ ਕਹੋ, ਤੇ ਉੱਥੇ ਸਟੈਂਡ ਲੈਣ ਦਾ ਮਗਰ ਜ਼ਿੰਮੇਵਾਰੀ ਤੁਹਾਡੀ ਹੈ। ਆਂਹਦੇ ਨਹੀਂ ਫਿਰ ਰਹਿਣ ਦਿਓ, ਅਸੀਂ ਕਹਿੰਦੇ ਠੀਕ ਹੈ ਰਹਿਣ ਤਾਂ। ਸਾਨੂੰ ਕਈ ਫੋਨ ਲਾਉਣਗੇ ਜਦੋਂ ਆ ਪਿਛਲੇ ਦਿਨ ਹੀ ਵਿਵਾਦ ਛਿੜਿਆ ਵੀ ਕਲਗੀ ਤੋੜਾ ਭਾਈ ਸੰਗਤ ਸਿੰਘ ਨੂੰ ਮਿਲਿਆ, ਭਾਈ ਜੀਵਨ ਸਿੰਘ ਨੂੰ ਮਿਲਿਆ, ਕਿਹਨੂੰ ਮਿਲਿਆ, ਵਿਵਾਦ ਹੋਇਆ। ਮੈਂ ਉਦੋਂ ਵੀ ਗੱਲ ਕੀਤੀ, ਮੈਂ ਬੜਿਆਂ ਨਾਲ, ਮੈਨੂੰ ਕਈ ਫੋਨ ਆਏ, ਵੀਰ ਜੀ ਪ੍ਰੋਗਰਾਮ ਕਰਨ ਆਓਗੇ? ਮੈਂ ਕਹਿੰਦਾ ਉਹਨਾਂ ਸੱਤ ਬਚਨ ਆਵਾਂਗੇ, ਪਰ ਮੈਂ ਕਿਹਾ ਇੱਕ ਮੇਰੀ ਬੇਨਤੀ ਆ। ਆਂਦੇ ਕੀ? ਮੈਂ ਕਿਹਾ ਮੈਂ ਕਲਗੀ ਤੋੜਾ ਭਾਈ ਸੰਗਤ ਸਿੰਘ ਸੁਣਾਉਣਾ ਜੀ, ਭਾਈ ਜੀਵਨ ਸਿੰਘ ਨਹੀਂ ਮੈਂ ਸੁਣਾਉਣਾ। ਤੁਸੀਂ ਭਾਈ ਜੀਵਨ ਸਿੰਘ ਦਾ ਸਤਿਕਾਰ ਨਹੀਂ ਆਂਦੇ ਕਰਦੇ? ਮੈਂ ਕਿਹਾ ਕਰਦੇ ਆ, ਪਰ ਮੈਂ ਕਿਹਾ ਭਾਈ ਜੀਵਨ ਸਿੰਘ ਦਿੱਲੀ ਤੋਂ ਨੌਵੇਂ ਪਾਤਸ਼ਾਹ ਦਾ ਸੀਸ ਲੈ ਕੇ ਆਏ ਆ, ਇਹ ਸੇਵਾ ਭਾਈ ਜੀਵਨ ਸਿੰਘ ਨੇ ਜ਼ਰੂਰ ਕੀਤੀ ਆ, ਪਰ ਭਾਈ ਜੀਵਨ ਸਿੰਘ ਸਰਸਾ ਨਦੀ ਦੇ ਕੰਢੇ ਸ਼ਹੀਦ ਹੋ ਗਏ ਆ। ਮੈਂ ਕਿਹਾ ਮੈਂ ਕਲਗੀ ਤੋੜਾ ਭਾਈ ਸੰਗਤ ਸਿੰਘ ਸੁਣਾਉਣਾ ਜੇ, ਮੈਂ ਆਪਣੀ ਵਿਚਾਰ ਤੇ ਰਹਿਣਾ ਵਾ। ਜੇ ਤੁਹਾਨੂੰ ਚੰਗਾ ਲੱਗਦਾ ਤੁਸੀਂ ਮੈਨੂੰ ਸੱਦ ਸਕਦੇ ਹੋ, ਨਹੀਂ ਚੰਗਾ ਲੱਗਦਾ ਤੇ ਭਾਈ ਮੈਂ ਨਹੀਂ ਆਉਣਾ, ਸਿੱਧੀ ਗੱਲ। ਹੁਣ ਮੰਨ ਲਓ ਮੈਂ ਜਾਵਾਂ ਉੱਥੇ ਸਾਡੀਆਂ ਪੱਗਾਂ ਲਹਿਣ, ਸਾਡਾ ਵਿਰੋਧ ਹੋਵੇ, ਸਾਡੇ ਕਰਕੇ ਕੌਮ 'ਚ ਬਖੇੜਾ ਖੜਾ ਹੋਵੇ, ਅਸੀਂ ਨਹੀਂ ਚਾਹੁੰਦੇ। ਬੇਨਤੀ ਪ੍ਰਚਾਰਕਾਂ ਨੂੰ ਵੀ ਆ, ਸਟੈਂਡ ਰੱਖ ਕੇ ਜਾਇਆ ਕਰੋ, ਆਪਣਾ ਸਟੈਂਡ ਰੱਖਿਆ ਕਰੋ ਇੱਕ, ਇਹ ਨਹੀਂ ਵੀ ਜਿੱਧਰੋਂ ਲਿਫਾਫਾ ਦੇ ਅੱਗੇ ਚਲੋ ਜੀ। ਫਿਰ ਉਹ ਉੱਥੇ ਇੱਕ ਪ੍ਰਚਾਰਕ ਦਾ ਮੈਂ ਵੇਖਿਆ ਵਿਰੋਧ ਹੋਇਆ, ਜਿਹੜੇ ਕਰਕੇ ਮੈਂ ਵੀਡੀਓ ਬਣਾ ਰਿਹਾ ਏ। ਇੱਕ ਪ੍ਰਚਾਰਕ ਨੇ ਉੱਥੇ ਕਹਿ ਦਿੱਤਾ ਵੀ ਭਗਤ ਰਵਿਦਾਸ, ਥੱਲਿਓਂ ਸਾਰੇ ਉੱਠ ਕੇ ਸਾਰਿਆਂ ਰੌਲਾ ਪਾ ਦਿੱਤਾ, ਕਹਿੰਦੇ ਗੁਰੂ ਰਵਿਦਾਸ ਕਹੋ। ਹੁਣ ਮੈਂ ਬੇਨਤੀ ਕਰਾਂ, ਇਹ ਹੁੰਦੀ ਗੱਲ ਧੱਕੇ ਨਾਲ ਥੋਪਣੀ ਵੀ ਗੁਰੂ ਰਵਿਦਾਸ ਕਹੋ, ਧੱਕੇ ਨਾਲ ਥੋਪਣੀ ਗੱਲ। ਹੁਣ ਉੱਥੇ ਗਿਆ ਆਂਦੇ ਭਗਤ ਰਵਿਦਾਸ ਜੀ ਨੇ ਕਹਿਣਾ ਗੁਰੂ ਰਵਿਦਾਸ ਜੀ ਕਹੋ, ਨਹੀਂ ਤਾਂ ਫਤਿਹ ਬੁਲਾ ਕੇ ਥੱਲੇ ਉਤਰ ਜਾਓ। ਤੇ ਮੈਂ ਬੇਨਤੀ ਉਹ ਪ੍ਰਚਾਰਕ ਨੂੰ ਕਰਦਾ ਵੀ ਸੌਖਾ ਰਹਿ ਗਿਆ। ਦੂਜੀ ਗੱਲ, ਜਿਹੜੇ ਉੱਥੇ ਵਿਰੋਧ ਕਰਨ ਵਾਲੇ, ਉਹਨਾਂ ਨੂੰ ਮੈਂ ਵਿਰੋਧ ਕਰਨ ਵਾਲਿਆਂ ਨੂੰ ਇੱਕ ਸਵਾਲ ਹੁਣ ਮੈਂ ਪੁੱਛਾਂ ਵੀ ਕੀ ਤੁਸੀਂ ਭਗਤ ਰਵਿਦਾਸ ਜੀ ਮਹਾਰਾਜ ਦੇ ਜੀ ਆਪਣੇ ਆਪ ਨੂੰ ਤੁਸੀਂ ਕਹਿੰਦੇ ਵੀ ਅਸੀਂ ਪੁੱਤਰ ਆ, ਮੈਂ ਸਵਾਲ ਪੁੱਛਦਾ ਵਾਂ, ਭਗਤ ਰਵਿਦਾਸ ਜੀ ਵਰਗਾ ਚਿਹਰਾ ਮੂਹਰਾ ਤੇ ਬਣਾ ਲਓ। ਕਿ ਭਗਤ ਰਵਿਦਾਸ ਤੁਹਾਡੀ ਤਰ੍ਹਾਂ ਜਿੱਦਾਂ ਤੁਸੀਂ ਜਰਾਬਾਂ ਪਾਈਆਂ ਪੈਰਾਂ ਤੇ, ਜਰਾਬਾਂ ਤੇ ਬੂਟ ਇੱਕ ਹੀ ਗੱਲ ਹੁੰਦੀ ਆ, ਧਿਆਨ ਨਾਲ ਉਹ ਵੀਡੀਓ ਵੇਖਿਓ, ਉਹ ਪੈਰ ਦੇ ਵਿੱਚ ਉਹਨਾਂ ਜਰਾਬਾਂ ਪਾਈਆਂ ਵਾ। ਮੈਂ ਸਵਾਲ ਪੁੱਛਦਾ ਹੁਣ, ਬੂਟ ਪਾ ਕੇ, ਜਰਾਬਾਂ ਪਾ ਕੇ ਗੱਲ ਤੇ ਇੱਕੋ ਹੀ ਹੈ। ਫਿਰ ਜਰਾਬਾਂ ਕਿਉਂ ਪਾਈਆਂ? ਵਿਚਾਰ ਤੇ ਰਹੋ ਭਗਤ ਰਵਿਦਾਸ ਜੀ ਦੀ। ਭਗਤ ਰਵਿਦਾਸ ਜੀ ਤੁਹਾਡੇ ਦਾੜਾ ਛਾਂਗਦੇ ਸੀਗੇ, ਦਾੜਾ ਪ੍ਰਕਾਸ਼ ਸੀ ਉਹਨਾਂ ਦਾ, ਕੇਸ ਰੱਖੇ ਸੀ ਉਹਨਾਂ ਨੇ। ਤੁਸੀਂ ਅੱਜ ਉਹਨਾਂ ਦੇ ਵਿਚਾਰ ਤੇ ਤਾਂ ਰਹੋ ਯਾਰ, ਉਹਨਾਂ ਦੇ ਪੁੱਤਰ ਬਣਨਾ ਵਾ ਤੇ ਉਹਨਾਂ ਵਰਗਾ ਚਿਹਰਾ ਤੇ ਬਣਾਓ। ਮੈਂ ਬੇਨਤੀ ਕਰਾਂ, ਇੱਥੇ ਗੱਲ ਸਹੇ ਦੀ ਨਹੀਂ, ਗੱਲ ਪਏ ਦੀ ਆ। ਗੱਲ ਭਗਤ ਜਾਂ ਗੁਰੂ ਦੀ ਨਹੀਂ ਆ, ਗੱਲ ਜਾਤੀਵਾਦ ਦੀ ਆ, ਜੋ ਮੇਨ ਕਾਰਨ ਆ। ਅੱਛਾ, ਭਗਤ ਤੇ ਹੋਰ ਵੀ ਬੜੇ ਹੋਏ ਆ, ਫਿਰ ਜਾਤੀਵਾਦ ਦੀ ਗੱਲ ਕਿਵੇਂ? ਭਗਤ ਤੇ ਹੋਰ ਵੀ ਬੜੇ ਹੋਏ ਆ, ਭਗਤ ਧੰਨਾ ਜੀ ਹੋਏ, ਭਗਤ ਨਾਮਦੇਵ ਜੀ ਹੋਏ, ਭਗਤ ਜੈਦੇਵ ਜੀ, ਭਗਤ ਕਬੀਰ ਸਾਹਿਬ ਹੋਏ ਆ, ਕਿੰਨੇ ਭਗਤ ਹੋਰ ਹੋਏ ਆ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਆ। ਕਦੀ ਕਿਸੇ ਨੇ ਇਹਨਾਂ ਨੇ ਇਸ ਗੱਲ ਤੋਂ ਰੌਲਾ ਪਾਇਆ ਵੀ ਗੁਰੂ ਧੰਨਾ ਕਹੋ, ਗੁਰੂ ਜੈਦੇਵ ਕਹੋ, ਗੁਰੂ ਕਬੀਰ ਜੀ ਕਹੋ? ਕਦੀ ਰੌਲਾ ਪਾਇਆ ਇਹਨਾਂ ਨੇ? ਪਰ ਰੌਲਾ ਪਾਇਆ ਕਿਉਂ ਜਾਂਦਾ ਵਾ? ਕੇਵਲ ਭਗਤ ਰਵਿਦਾਸ ਜੀ ਵਾਰੀ। ਮੈਂ ਬੇਨਤੀ ਕਰਾਂ, ਭਗਤ ਰਵਿਦਾਸ ਜੀ ਦਾ ਸਤਿਕਾਰ ਮੈਂ ਵੀ ਕਰਦਾ ਵਾਂ। ਹੁਣ ਗੱਲ ਮੈਂ ਕੀਤੀ ਜਾਤੀਵਾਦ ਦੀ, ਵਿੱਚ ਸਾਡੇ ਧੌਣ ਚ ਇੱਥੇ ਜਿਹੜਾ ਕਿੱਲਾ ਨਾ ਸਾਡੇ, ਉਹ ਜਾਤੀਵਾਦ ਦਾ ਵਾ। ਇੱਕ ਬੰਨੇ ਉਹ 35 ਮਹਾਂਪੁਰਖ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਆ, ਉਹ 35 ਦੇ 35 ਇੱਕ ਬੰਨੇ ਉਹਨਾਂ ਦੀ ਵਿਚਾਰਧਾਰਾ ਇੱਕ ਆ, ਵਿਚਾਰ ਮਿਲਦੀ ਆ। ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਬੈਠੇ ਉਹਨਾਂ ਦੀ ਜੋਤ ਸਾਨੂੰ ਜਾਤੀਵਾਦ ਦੇ ਵਿੱਚੋਂ ਕੱਢ ਰਹੇ ਆ, ਤੇ ਇੱਕ ਬੰਨੇ ਬਾਹਰ ਅਸੀਂ ਆਪਣੇ ਆਪ ਨੂੰ ਆਪਣੇ ਉਹਨਾਂ ਦੇ ਪੁੱਤ ਅਖਵਾ ਕੇ, ਉਹਨਾਂ ਦੇ ਅਸੀਂ ਆਪਣੇ ਆਪ ਨੂੰ ਪੁੱਤ ਅਖਵਾ ਕੇ ਤੇ ਅਸੀਂ ਬਾਹਰ ਡਾਂਗੋ ਡਾਂਗੀ ਹੋਣ ਡਏ, ਬਾਹਰ ਅਸੀਂ ਪੱਗਾਂ ਲਾਹੁਣ ਡਏ ਇੱਕ ਦੂਜੇ ਦੀਆਂ। ਮੈਂ ਸਵਾਲ ਕਰਦਾ ਵੀ ਕੀ ਇਹ ਅਸੀਂ ਉਹਨਾਂ ਦੇ ਪੁੱਤ ਬਣ ਕੇ ਵਿਖਾ ਰਹੇ ਹਾਂ? ਸਵਾਲ ਮੇਰਾ ਸਵਾਲ ਹੈ ਕਿ ਅਸੀਂ ਉਹਨਾਂ ਦੇ ਪੁੱਤ ਬਣ ਕੇ ਵਿਖਾ ਰਹੇ ਹਾਂ? ਨਹੀਂ, ਬਾਹਰ ਅਸੀਂ ਡਾਂਗੋ ਡਾਂਗੀ ਹੋ ਰਹੇ ਹਾਂ। ਇੰਨਾ ਉਹਨਾਂ ਦਾ ਜਾਤੀਵਾਦ ਦੇ ਵਿੱਚ ਵਿਰੋਧ ਹੋਇਆ ਭਗਤ ਰਵਿਦਾਸ ਜੀ ਦਾ, ਜੇ ਆਪਾਂ ਇਤਿਹਾਸ ਪੜ੍ਹਦੇ ਹਾਂ, ਇੰਨਾ ਉਹਨਾਂ ਦਾ ਵਿਰੋਧ ਹੋਇਆ। ਜਾਤ ਅਭਿਮਾਨੀ ਬਾਹਮਣ ਉਹਨਾਂ ਨੇ ਵਿਰੋਧ ਭਗਤ ਰਵਿਦਾਸ ਜੀ ਮਹਾਰਾਜ ਦਾ ਕੀਤਾ। ਪਰ ਮੈਂ ਸਵਾਲ ਪੁੱਛਦਾ ਵਾਂ ਵੀ ਭਗਤ ਰਵਿਦਾਸ ਜੀ ਦਾ ਇੰਨਾ ਵਿਰੋਧ ਹੋਣ ਦੇ ਬਾਵਜੂਦ ਵੀ ਉਦੋਂ ਰੋਏ ਨਹੀਂ, ਪਰ ਅੱਜ ਭਗਤ ਰਵਿਦਾਸ ਜੀ ਜਦੋਂ ਅਸੀਂ ਉਹਨਾਂ ਦੇ ਨਾਂ ਤੇ ਲੜਦੇ ਹੋਵਾਂਗੇ, ਕੀ ਲੱਗਦਾ ਅੱਜ ਉਹ ਰੋਂਦੇ ਨਾ ਹੋਣਗੇ? ਗੱਲ ਧਿਆਨ ਨਾਲ ਮੇਰੀ ਗੱਲ ਸੁਣਿਓ, ਅੱਜ ਉਹ ਰੋਂਦੇ ਨਾ ਹੋਣਗੇ 35 ਮਹਾਂਪੁਰਖ ਵੀ ਯਾਰ ਮੇਰੇ ਸਿੱਖ, ਮੇਰੇ ਪੁੱਤ ਮੇਰੇ ਨਾਂ ਤੋਂ ਲੜੀ ਜਾ ਰਹੇ ਆ। ਫਿਰ ਇਦਾਂ ਕਹਿਣਗੇ ਸਾਨੂੰ ਰਵਿਦਾਸੀਆ ਭਾਈਚਾਰੇ ਲੋਕ, ਆਂਦੇ ਜੇ ਭਗਤ ਲਿਖਿਆ ਬਾਣੀ 'ਚ ਤੇ ਭਗਤੀ ਉਹਨਾਂ ਤੁਹਾਡੀ ਥੋੜੀ ਕੀਤੀ ਹੈ, ਤੇ ਅਸੀਂ ਕਿਹਾ ਵੀ ਸਾਡੀ ਕੀਤੀ, ਅਸੀਂ ਕਿਹੜੇ ਵੇਲੇ ਕਿਹਾ ਸਾਡੀ ਕੀਤੀ ਭਗਤੀ? ਅਸੀਂ ਤਾਂ ਕਹਿੰਦੇ ਆ ਵੀ ਭਗਤੀ ਉਹਨਾਂ ਅਕਾਲ ਪੁਰਖ ਦੀ ਕੀਤੀ ਹੈ, ਅਸੀਂ ਤਾਂ ਕਹਿੰਦੇ ਆ, ਅਸੀਂ ਤਾਂ ਕਿਹਾ ਹੀ ਨਹੀਂ ਵੀ ਸਾਡੀ ਕੀਤੀ ਹੈ। ਇਹ ਉਹ ਲੋਕ ਆ, ਮੈਂ ਬੇਨਤੀ ਕਰਾਂ, ਜੇ ਇੱਥੇ ਕਿਤੇ ਅਖੰਡ ਪਾਠ ਸਾਹਿਬ ਰੱਖ ਦੋ ਨਾ, ਤੇ ਜਿੱਥੇ ਇਹ ਬਾਣੀ ਭਗਤ ਰਵਿਦਾਸ ਜੀ ਮਹਾਰਾਜ ਦੀ ਬਾਣੀ ਚੱਲਦੀ ਹੋਵੇ, ਤੇ ਭਗਤ ਰਵਿਦਾਸ ਦੀ ਬਾਣੀ ਚੱਲਦੀ ਹੋਵੇ ਤੇ ਸਾਡਾ ਪਾਠੀ ਸਿੰਘ ਕਿਤੇ ਪੜ੍ਹ ਦੇਵੇ ਬਾਣੀ ਭਗਤ ਰਵਿਦਾਸ ਜੀ ਕੀ, ਇਹ ਤੇ ਉਹਦੇ ਪਾਠੀ ਦੀਆਂ ਪੱਗਾਂ ਲਾਹ ਦੇਣਗੇ ਵੀ ਤੂੰ ਵੇਖ ਕੇ ਵੀ ਸਹੀ ਕਿਉਂ ਪੜ੍ਹਤਾ ਵਾ? ਤੂੰ ਵੇਖਿਆ ਜ਼ਰੂਰ ਆ ਵੀ ਬਾਣੀ ਭਗਤ ਰਵਿਦਾਸ ਜੀ ਕੀ, ਤੂੰ ਵੇਖ ਕੇ ਪੜ੍ਹ ਬਾਣੀ ਸ੍ਰੀ ਗੁਰੂ ਰਵਿਦਾਸ ਜੀ ਕੀ, ਇਹ ਤੇ ਉਹਦੀਆਂ ਪੱਗਾਂ ਲਾਹ ਦੇਣਗੇ। ਉਹ ਯਾਰ ਸਿਆਣੇ ਬਣੋ, ਮੈਂ ਆਪਣੇ ਪ੍ਰਚਾਰਕਾਂ ਨੂੰ ਵੀ ਬੇਨਤੀ ਕਰਦਾ ਭਰਾਓ, ਸਿਆਣੇ ਬਣੋ, ਇੱਥੇ ਸਿਆਣੇ ਬਣਨ ਦੀ ਲੋੜ ਆ।
ਸਟੈਂਡ ਰੱਖੋ ਆਪਣਾ ਇੱਕ। ਪਤਾ ਤੁਹਾਨੂੰ ਵੀ ਆ ਸਾਡਾ ਵਿਰੋਧ ਹੋਣਾ ਵਾ, ਪਰ ਤੁਸੀਂ ਆਂਦੇ ਚਲੋ ਗੁਰੂ ਗੁਰੂ ਕਰੀ ਜਾਵਾਂਗੇ, ਉੱਥੇ ਜਾ ਕੇ ਮੂੰਹ ਇੱਕ ਵਾਰੀ ਭਗਤ ਨਿਕਲ ਜਾਂਦਾ, ਉਦੋਂ ਤੁਹਾਡਾ ਵਿਰੋਧ ਹੁੰਦਾ। ਫਿਰ ਸਟੈਂਡ ਰੱਖੋ ਇੱਕ ਆਪਣਾ ਵੀ। ਅਸੀਂ ਰੱਖਦੇ ਨਾ ਉਦਾਂ ਸਟੈਂਡ ਰੱਖੋ, ਧੂੰਦਾ ਜੀ ਹੁਣੀ ਰੱਖਦੇ ਨਾ, ਭਾਈ ਪੰਥਪ੍ਰੀਤ ਸਿੰਘ ਰੱਖਦੇ ਨਾ ਸਟੈਂਡ, ਬੜੇ ਪ੍ਰਚਾਰਕ ਵਾਲੇ ਸਟੈਂਡ ਰੱਖਦੇ ਆ, ਸਟੈਂਡ ਰੱਖੋ ਆਪਣਾ। ਨੰਬਰ 2, ਗੱਲ ਜਾਤੀਵਾਦ ਦੀ ਹੈ। ਅਸੀਂ ਕਿਸੇ ਨੂੰ ਧੱਕੇ ਨਾਲ ਥੋਪਦੇ ਨਹੀਂ ਕਿ ਵੀ ਤੁਸੀਂ ਭਗਤ ਹੀ ਕਹੋ। ਅਸੀਂ ਕਹਿੰਦੇ ਵੀ ਕੋਈ ਬੰਦਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਕਹਿ ਰਿਹਾ ਕਵੇ, ਉਹਦਾ ਸਤਿਕਾਰ ਆ। ਕੋਈ ਬੰਦਾ ਵਾ ਉਹ ਸ੍ਰੀ ਗੁਰੂ ਰਵਿਦਾਸ ਜੀ ਕਹਿ ਰਿਹਾ ਕਵੇ, ਕੋਈ ਬੰਦਾ ਮਹਾਂਪੁਰਖ ਕਹਿ ਰਿਹਾ ਉਹਨੂੰ ਆਪਣੇ ਪਿਤਾ ਜੀ ਰਵਿਦਾਸ ਜੀ ਮਹਾਰਾਜ ਨੂੰ ਪਿਤਾ ਜੀ ਕਹਿ ਰਿਹਾ ਕਵੇ। ਅਸੀਂ ਤੇ ਕਿਸੇ ਤਰ੍ਹਾਂ ਬਖੇੜਾ ਨਹੀਂ ਖੜਾ ਕੀਤਾ। ਨਾਲੇ ਮੁੱਕਦੀ ਗੱਲ, ਜੇਕਰ ਭਾਈ ਤੁਸੀਂ ਭਲੇ ਹੋ ਚਾਹੁੰਦੇ ਹੋ, ਸਾਡੇ ਭਰਾਓ ਵੀਰੋ, ਤੁਸੀਂ ਚਾਹੁੰਦੇ ਹੋ ਵੀ ਗੁਰੂ ਕਹਿਣ ਸਾਰੇ ਪ੍ਰਚਾਰਕ, ਤੇ ਅਕਾਲ ਤਖਤ ਸਾਹਿਬ ਜਾ ਕੇ ਗੱਲ ਕਰੋ। ਅਕਾਲ ਤਖਤ ਸਾਹਿਬ ਵੱਲੋਂ ਹੁਕਮ ਆ ਵੀ ਜਿਹੜੇ ਪ੍ਰਚਾਰਕ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ ਉਹ ਭਗਤ ਕਹਿਣਗੇ, ਤੇ ਜਿਹੜੇ ਅਕਾਲ ਤਖਤ ਦੀ ਮਰਿਆਦਾ ਨੂੰ ਸਮਰਪਿਤ ਨਹੀਂ ਆ ਉਹ ਗੁਰੂ ਕਹੀ ਜਾਣ, ਜੋ ਮਰਜ਼ੀ ਕਹਿਣ। ਪਰ ਮੈਂ ਬੇਨਤੀ ਕਰਾਂ, 35 ਮਹਾਂਪੁਰਖ, ਗੁਰੂ ਦੇ ਵਿੱਚ ਤੇ ਭਗਤ ਦੇ ਵਿੱਚ ਕੋਈ ਫਰਕ ਨਹੀਂਗਾ। ਇਹ ਮੈਂ ਬੇਨਤੀ ਵਾਰ-ਵਾਰ ਕਰ ਰਿਹਾ ਵਾਂ। ਮੰਨ ਲਓ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿਤੇ ਬੇਅਦਬੀ ਹੁੰਦੀ ਤੇ ਅਸੀਂ ਇਹ ਗੱਲ ਕਦੀ ਨਹੀਂ ਕਹਿੰਦੇ ਭੱਟ ਬਾਣੀ ਦੀ ਬੇਅਦਬੀ ਹੋਈ, ਅਸੀਂ ਇਹ ਗੱਲ ਕਦੀ ਨਹੀਂ ਕਹਿੰਦੇ ਭਗਤਾਂ ਦੀ ਬਾਣੀ ਦੀ ਬੇਅਦਬੀ ਹੋਈ, ਅਸੀਂ ਕਹਿੰਦੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਸਾਰੇ ਆ ਜਾਂਦੇ ਆ, ਇੱਥੇ ਜੋਤ ਉਹਨਾਂ ਦੀ ਇੱਕ ਆ। ਕਿ ਅੱਜ ਸਾਡੀ ਜੋਤ, ਕਿ ਸਾਡੀ ਅੱਜ ਵਿਚਾਰਧਾਰਾ ਇੱਕ ਆ। ਨਾਲੇ ਭਗਤ ਰਵਿਦਾਸ ਜੀ ਨੂੰ ਮੰਨ ਲਓ ਗੁਰੂ ਕਹਿ ਵੀ ਲਈਏ, ਮੰਨ ਲਓ ਮੈਂ ਕਹਿ ਲਵਾਂ ਵੀ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ, ਕੱਲ ਨੂੰ ਮੈਨੂੰ ਕੋਈ ਬੰਦਾ ਉੱਠ ਕੇ ਥੱਲੇ ਸਵਾਲ ਕਰ ਦੇ ਵੀ ਕਿੰਨਵੇਂ ਗੁਰੂ? ਮੰਨ ਲਓ 10 ਗੁਰੂ ਤੇ ਉਹ ਏ ਜਿਹੜੇ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ 10 ਗੁਰੂ ਹੋਏ। ਸਾਨੂੰ ਪਹਿਲੀ, ਦੂਜੀ, ਤੀਜੀ, ਚੌਥੀ, ਪੰਜਵੀਂ, ਛੇਵੀਂ, ਸੱਤਵੀਂ, ਅੱਠਵੀਂ, ਦਸਵੀਂ ਸਾਰੀਆਂ ਪਾਤਸ਼ਾਹੀਆਂ ਨਾ ਪਤਾ। ਹੁਣ ਸਾਨੂੰ ਪੁੱਛ ਲੈ ਉੱਠ ਕੇ ਵੀ ਭਗਤ ਰਵਿਦਾਸ ਜੀ ਕਿੰਨਵੀਂ ਪਾਤਸ਼ਾਹੀ, ਸਾਡੇ ਕੋਲ ਜਵਾਬ ਕੀ ਹੈ? ਪਹਿਲਾ ਮੇਰਾ ਸਵਾਲ। ਦੂਜਾ ਸਵਾਲ, ਜਿੱਥੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਨਤਮਸਤਕ ਹੁੰਦੇ ਆ, ਮੱਥਾ ਟੇਕਦੇ ਆ, ਉੱਥੇ ਅਸੀਂ ਸਾਰੇ ਗੁਰੂਆਂ ਦੀ 35 ਗੁਰੂਆਂ ਦੀ ਬਾਣੀ ਨੂੰ ਮੱਥਾ ਟੇਕਦੇ ਆ। ਉੱਥੇ ਜੇ ਸਾਨੂੰ ਭਗਤ ਰਵਿਦਾਸ ਜੀ ਤੋਂ ਕੋਈ ਐਲਰਜੀ ਹੋਵੇ ਨਾ, ਨਫ਼ਰਤ ਹੋਵੇ, ਉੱਥੇ ਅਸੀਂ ਵੱਖਰੀ ਕੱਢ ਕੇ ਫੇਰ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕ ਕੇ ਤੇ ਮੱਥਾ ਟੇਕ ਕੇ ਉੱਠ ਕੇ ਤੇ ਫੇਰ ਬਾਣੀ ਵਿੱਚ ਵਾੜ ਦਈਏ, ਏਦਾਂ ਨਹੀਂ ਕਰਦੇ। ਜਿੱਥੇ ਸਾਡਾ ਸਿਰ ਝੁਕ ਗਿਆ, ਨਤਮਸਤਕ ਹੋ ਗਈ, ਉੱਥੇ ਅਸੀਂ 35 ਦੇ 35 ਨੂੰ ਹੋਏ ਆ। ਉਹ 10 ਗੁਰੂਆਂ ਦੀ ਜੋਤ ਗੁਰੂ ਗ੍ਰੰਥ ਸਾਹਿਬ, 35 ਮਹਾਂਪੁਰਖਾਂ ਦੀ ਵਿਚਾਰਧਾਰਾ ਗੁਰੂ ਗ੍ਰੰਥ ਸਾਹਿਬ ਆ, ਪਰ ਅੱਜ ਸਾਡੀ ਵਿਚਾਰ ਨਹੀਂ ਮਿਲ ਰਹੀ। ਤੇ ਜਿਹੜੇ ਭਗਤ ਰਵਿਦਾਸ, ਜਿਹੜੇ 35 ਮਹਾਂਪੁਰਖ ਹੋ, ਜਿਹੜੇ 10 ਗੁਰੂ, ਇੰਨਾ ਤਸ਼ੱਦਦ ਉਹਨਾਂ ਦੇ ਉੱਤੇ ਹੋਇਆ, ਸਮੇਂ ਦੀਆਂ ਹਕੂਮਤਾਂ, ਸਮੇਂ ਦੇ ਜਾਤੀਵਾਦ, ਜਾਤ ਅਭਿਮਾਨੀਏ ਬਾਹਮਣ ਉਹਨਾਂ ਦਾ ਵਿਰੋਧ ਕਰਦੇ ਰਹੇ, ਉਹ ਰੋਏ ਨਹੀਂ ਉਸ ਸਮੇਂ, ਡਟ ਕੇ ਸਾਹਮਣਾ ਕੀਤਾ। ਪਰ ਅੱਜ ਜੇਕਰ ਅਸੀਂ ਉਹਨਾਂ ਦੇ ਪੁੱਤ ਉਹਨਾਂ ਨੂੰ ਆਪਣੇ ਵਿੱਚ ਵੰਡ ਕੇ, ਫਿਰਕੇ ਬਣਾ ਕੇ, ਧਿਰਾਂ ਬਣਾ ਕੇ ਲੜਾਂਗੇ, ਉਹ 35 ਅੱਜ ਰੋਂਦੇ ਹੋਣਗੇ ਵੀ ਯਾਰ ਇਹਨਾਂ ਨੂੰ ਤਾਂ ਜਾਤਾਂ ਚੋਂ ਕੱਢ ਕੇ ਗਏ, ਸਾਨੂੰ ਜਾਤਾਂ 'ਚ ਵੰਡ ਕੇ ਬਹਿ ਗਏ। ਫਿਰ ਇੱਕ ਮੇਰੇ ਕੋਲ ਵੀਡੀਓ ਆਈ, ਇਹਦੀ ਮੈਂ ਗੱਲ ਅੱਗੇ ਵੀ ਕੀਤੀ ਸੀ। ਰਵਿਦਾਸ ਜੀ ਦੀ ਜਯੰਤੀ ਆ ਤੇ ਉਹ ਗਾਣਾ ਚੱਲ ਰਿਹਾ ਸਭ ਹੈ ਤੇਰਾ ਤੇਰਾ ਤੇਰਾ। ਉਹ ਗਾਣਾ ਚਲਾ ਕੇ ਤੇ ਉਹ ਰਵਿਦਾਸੀਏ ਭਾਈਚਾਰੇ ਫੋਟੋਆਂ ਰੱਖ ਕੇ ਆਪਣੇ ਹੱਥ ਤੇ ਨੱਚ ਰਹੇ। ਜਦੋਂ ਅਸੀਂ ਬੋਲੇ, ਸਾਨੂੰ ਆਂਦੇ ਵੀ ਕੀ ਗੱਲ, ਸਾਡੇ ਗੁਰੂ ਦਾ ਪ੍ਰਕਾਸ਼ ਪੁਰਬ, ਅਸੀਂ ਨੱਚੀਏ ਨਾ? ਭਲਿਓ, ਮੈਂ ਪੁੱਛਣਾ ਚਾਹੁੰਦਾ, ਨੰਗੇ ਤੁਹਾਡੇ ਸਿਰ ਆ। ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਹੁੰਦਾ, ਸਾਡਾ ਕੋਈ ਬੰਦਾ ਨੱਚਦਾ? ਕਿਤੇ ਹੋਰ ਸ਼ਹੀਦੀ ਦਿਹਾੜੇ ਚੱਲਦੇ ਆ, ਕਿਤੇ ਗੁਰੂਆਂ ਦਾ ਪ੍ਰਕਾਸ਼ ਪੁਰਬ ਆਉਂਦਾ ਵਾ, ਕੋਈ ਬੰਦਾ ਨੱਚਦਾ ਵੇਖਿਆ? ਤੇ ਭਗਤ ਰਵਿਦਾਸ ਜੀ ਦੇ ਵਿਚਾਰਧਾਰਾ ਤੋਂ ਹੀ ਨਹੀਂ ਚੱਲਣ ਡਏ। ਇਹ ਗੱਲ ਇੱਕੋ ਹੀ ਆ, ਅਗਲੇ ਦੇ ਧੱਕੇ ਨਾਲ ਥੋਪੋ ਗੱਲ ਆਪਣੀ, ਧੱਕੇ ਨਾਲ ਗੱਲ ਥੋਪੋ ਆਪਣੀ। ਅਸੀਂ ਗੁਰੂ ਕਹਿੰਦੇ ਆ, ਤੁਸੀਂ ਵੀ ਗੁਰੂ ਕਹੋ। ਬਾਕੀ ਅਕਾਲ ਤਖਤ ਸਾਹਿਬ ਜਾ ਕੇ ਇਹਦੀ ਵਿਚਾਰ ਕਰ ਲਓ ਵੀ ਗੁਰੂ ਕਹਿਣਾ ਭਗਤ ਕਹਿਣਾ ਵਾ। ਅਸੀਂ ਤੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ। ਆ ਜਿਹੜੇ ਪ੍ਰਚਾਰਕਾਂ ਦਾ ਵਿਰੋਧ ਹੋਇਆ, ਅਸੀਂ ਤੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ। ਉਹਨਾਂ ਪ੍ਰਚਾਰਕਾਂ ਨੂੰ ਵੀ ਪੁੱਛਦਾ ਕਿ ਤੁਸੀਂ ਅਕਾਲ ਤਖਤ ਨੂੰ ਸਮਰਪਿਤ ਹੈਗੇ ਜੇ? ਨਹੀਂ ਹੈਗੇ। ਜਿੱਧਰੋਂ ਚਾਰ ਛਿਲੜਾਂ ਦਿਖੀਆਂ ਉਧਰ ਨੂੰ ਭੱਜ ਗਏ। ਜਾਓ, ਪਰ ਇੱਕ ਸ਼ਰਤ ਰੱਖ ਕੇ ਜਾਓ, ਮੈਂ ਭਗਤ ਕਹਿਣਾ ਜੇ, ਫੇਰ ਆਵਾਂਗੇ। ਉਹ ਲਿਫਾਫਿਆਂ ਦੇ ਵਿੱਚ ਲਿਫਾਫੇ ਪ੍ਰਚਾਰਕਾਂ ਨੂੰ ਮਿਲੇ ਤੇ ਬੜੇ ਬੜੇ ਡੇਰੇ ਪ੍ਰਮੋਟ ਕਰਤੇ ਸਾਡੇ ਪ੍ਰਚਾਰਕ। ਆਹ ਰਾਜਾ ਸਾਹਿਬ ਦਾ ਡੇਰਾ ਲਿਫਾਫੇ ਕਰਕੇ ਪ੍ਰਮੋਟ ਹੋਇਆ ਵਾ। ਆ ਗੁਲਾਬ ਸਿੰਘ ਵਰਗੇ ਨੇ ਪ੍ਰਮੋਟ ਕੀਤਾ ਜਿਹੜਾ ਲਿਫਾਫਾ। ਇਦਾਂ ਵੀ ਲਿਫਾਫੇ ਦੇ ਮਗਰ ਆਪਣੀ ਜ਼ਮੀਰ ਨਾ ਮਾਰੋ। ਗੁਰੂ ਦੇ ਪੁੱਤਾਂ ਨੂੰ ਵੀ ਲਾਲਚ ਦਿੱਤੇ ਗਏ, ਪਰ ਗੁਰੂ ਦੇ ਪੁੱਤਾਂ ਜ਼ਮੀਰ ਨਹੀਂ ਮਾਰੀ। ਇਹ ਬੇਨਤੀਆਂ ਮੇਰੀਆਂ ਕੁਝ ਕੁ ਧਿਆਨ ਨਾਲ ਗੱਲਾਂ ਸੁਣਿਓ ਆਪਣਾ ਦਿਮਾਗ ਲਾ ਕੇ। ਫਤਿਹ ਦੀ ਸਾਂਝ ਪਾਈ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।